ਇਹ ਬੰਨ ਨੂੰ ਅਸੀਂ ਚਾਰ ਪੰਜ ਦਿਨ ਹੋਏ ਬੰਨਣਾ ਚਾਲੂ ਕੀਤਾ ਸੀ। ਬਹੁਤ ਪਿੱਛੋਂ ਤੋਂ ਇਹ ਵੀਡੀਓ ਦੇ ਵਿੱਚ ਤੁਹਾਨੂੰ ਭਾਜੀ ਦਿਖਾਣਗੇ। ਤੇ ਇਹ ਬੰਨ ਰਹਿ ਗਿਆ ਇੰਨਾ ਕੁ ਬੰਨਣ ਵਾਲਾ, ਤੇ ਇਹਦੇ ਤੋਂ ਬਾਅਦ ਜਦੋਂ ਆਪਾਂ ਇਹ ਬੰਨ ਬੰਨ ਦਿਆਂਗੇ ਤੇ ਜੀ ਫੇਰ ਆਪਾਂ ਅੱਗੋਂ ਜਿੱਦਾਂ ਵੀ ਮਾਲਕ ਸੱਚੇ ਪਾਤਸ਼ਾਹ ਦਾ ਹੁਕਮ ਹੋਏਗਾ, ਉੱਥੇ ਸੇਵਾ ਲਈ ਅਸੀਂ ਜਾਵਾਂਗੇ।
ਤੇਈ ਦੇ ਵਿੱਚ ਫਸਲਾਂ ਮਾਰੀਆਂ ਗਈਆਂ, ਇਹ ਹੁਣ ਪੱਚੀ ਦੇ ਵਿੱਚ ਫਸਲਾਂ ਮਾਰੀਆਂ ਗਈਆਂ। ਜ਼ਿਮੀਂਦਾਰ ਤਾਂ ਪਹਿਲਾਂ ਹੀ ਰਗੜੇ ਆ, ਦੋ ਦੋ ਕਿੱਲੇ ਤਿੰਨ ਤਿੰਨ ਕਿੱਲੇ ਦੇ ਮਾਲਕ ਆ। ਅਸੀਂ ਇਹਨਾਂ ਸਾਰੀਆਂ ਟੀਮਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਸਾਡੇ ਕੋਲ ਆ ਕੇ ਸਾਡੀ ਬਾਂਹ ਫੜੀ ਆ ਇਹ ਬੰਨ ਬੰਨਣ 'ਚ। ਇਹਨਾਂ ਕਿਹਾ ਵੀ ਅਸੀਂ ਬੰਨ ਤੁਹਾਡਾ ਮੁਕੰਮਲ ਕਰਾਂਗੇ। ਇੱਕ ਤਰੀਕ ਤੋਂ ਆ ਕੇ ਇਹਨਾਂ ਸ਼ੁਰੂ ਕਰਤਾ ਵਾ, ਅੱਜ ਸੋਲਾਂ ਤਰੀਕ ਹੋ ਗਈ ਆ। ਨਿਰੰਤਰ ਸੇਵਾ ਚੱਲ ਰਹੀ ਰੋਜ਼ਾਨਾ, ਜਿਹੜੇ ਸਾਡੇ ਕੋਲੇ ਆ ਕੇ ਸੇਵਾ ਕਰਵਾ ਰਹੇ ਨਾਲੇ ਕਰ ਰਹੇ ਆ। ਖੁਦ ਸਾਰਾ ਸਾਰਾ ਦਿਨ ਟਰੈਕਟਰ ਚਲਾਉਂਦੇ ਆ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ।